ਤੁਸੀਂ ਅੱਜ ਪਹੁੰਚੇ ਪੰਜਾਬ 'ਚ, 2 ਸਾਲ ਪਹਿਲਾਂ ਵੀ ਆਏ ਸੀ, ਲੇਕਿਨ ਹਾਲਾਤ ਬਹੁਤ ਬਦਲੇ ਹੋਏ ਹੈ। ਤੁਹਾਡਾ ਦਾਅਵਾ ਹੈ ਕਿ ਕਿਸਾਨੀ ਲਈ ਬਹੁਤ ਕੁਝ ਕੀਤਾ, ਲੇਕਿਨ ਕਿਸਾਨ ਜਿਹੜੇ ਹੈ ਉਹ BJP ਦੇ ਕੈਂਡੀਡੇਟਸ ਨੂੰ ਕੈਂਪੇਨ ਤੱਕ ਨਹੀਂ ਕਰਨ ਦੇ ਰਹੇ। ਕੀ ਪ੍ਰੋਬਲਮ ਕਿੱਥੇ ਲੱਗ ਰਹੀ ਹੈ?
ਦੇਖੋ, ਜਿਹੜੇ ਕਿਸਾਨ, ਦੋ ਤਰੀਕੇ ਦੀ ਗੱਲ ਹੈ। ਕਿਸਾਨਾਂ ਨੂੰ ਐਗਜ਼ੈਕਟਲੀ ਪਤਾ ਹੈ ਕਿ ਕਿੰਨਾ ਕੰਮ ਸਰਕਾਰ ਨੇ ਕੀਤਾ ਹੈ ਔਰ ਜਿਹੜਾ ਸੈਂਟਰਲ ਤੇ ਸਟੇਟ ਗਵਰਨਮੈਂਟ ਦੇ ਆਪਣੇ ਆਪਣੇ ਕੰਮ ਨੇ, ਸਟੇਟ ਨੇ ਕੀ ਕੀਤਾ, ਸਵਾਲ ਇਹ ਬਣਦਾ ਹੈ। ਸਾਰਿਆਂ ਤੋਂ ਪਹਿਲਾਂ ਤੇ ਮੈਂ ਤੁਹਾਡੇ ਪਲੇਟਫਾਰਮ ਨੂੰ ਯੂਜ਼ ਕਰਦੇ ਹੋਏ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ। 5 ਸਾਲ ਦਾ ਬਜਟ ਚੁੱਕ ਕੇ ਵੇਖ ਲੈਣਾ। 5 ਸਾਲ 2014 ਤੋਂ ਪਹਿਲਾਂ UPA ਦੀ ਸਰਕਾਰ ਸੀ। ਇਹ ਜਿਹੜੀ ਵੀ ਪਾਰਟੀਆਂ ਨੇ, ਇਹ ਹੁਣੇ ਚਾਹੇ ਆਪਣਾ ਨਾਮ ਬਦਲ ਕੇ I.N.D.I.A. ਰੱਖ ਲੈਣ, ਪਰ UPA ਹੀ ਹੈ ਲੈ ਦੇ ਕੇ। ਇਹ UPA ਦੇ ਜਿੰਨੇ ਘਟਕ ਦਲ ਨੇ, ਜਿੰਨੇ ਵੀ ਬੰਦੇ ਨੇ, ਇਹਨਾਂ ਤੋਂ ਪੁੱਛੋ ਕਿ ਤੁਹਾਡਾ ਐਗਰੀਕਲਚਰ ਦਾ, ਕਿਸਾਨੀ ਦਾ ਬਜਟ ਪੂਰੇ ਦੇਸ਼ ਦਾ ਕਿੰਨਾ ਸੀ। ਤੁਹਾਨੂੰ ਸ਼ੌਕ ਲੱਗੇਗਾ, 5 ਸਾਲ ਦਾ ਬਜਟ 2014 ਤੋਂ ਪਹਿਲਾਂ 90,000 ਕਰੋੜ ਸੀ ਪੂਰਾ ਦੇਸ਼ ਦਾ। ਉਹ 90,000 ਕਰੋੜ ਬਜਟ 'ਚ ਇਹ ਸਾਰਾ ਕੁਝ ਕਰ ਰਹੇ ਸੀ ਜਾਂ ਕੁਝ ਵੀ ਨਹੀਂ ਕਰ ਰਹੇ ਸੀ? ਜਦ ਦੀ 2014 ਦੀ ਮੋਦੀ ਜੀ ਦੀ ਸਰਕਾਰ ਆਈ ਹੈ, ਉਸ ਸਰਕਾਰ ਦੀ ਇੱਕ ਸਕੀਮ ਦੀ ਗੱਲ ਕਰਾਂ, ਉਹ ਸਕੀਮ ਲੈ ਲਓ, ਪ੍ਰਧਾਨ ਮੰਤਰੀ ਮਨਧਨ ਯੋਜਨਾ, ਜਿਹੜਾ ਸੰਮਾਨ ਨਿਧੀ 'ਚ ਸਾਰਿਆਂ ਨੂੰ 6000 ਸਾਰਿਆਂ ਦੇ ਖਾਤੇ 'ਚ ਕਰਕੇ ਪਾਇਆ, ਉਹ ਕੱਲੇ ਦਾ ਬਜਟ 1.25 ਲੱਖ ਕਰੋੜ ਤੋਂ ਉੱਤੇ ਹੈ। ਜਿਹੜਾ ਫਰਟੀਲਾਈਜ਼ਰਸ ਦੀ ਸਬਸਿਡੀ ਹੈ, ਯੂਰੀਆ ਨਹੀਂ ਮਿਲਦੀ ਸੀ ਬੰਦਿਆਂ ਨੂੰ, ਇੱਥੇ ਰਾਇਟਿੰਗ ਹੁੰਦੀ ਸੀ ਯੂਰੀਆ ਨੂੰ ਲੈ ਕੇ, ਉਹਦਾ ਬਜਟ 10 ਲੱਖ ਕਰੋੜ ਹੈ। ਤੇ ਇਹ ਗੱਲ ਨਾ ਕਰਨ ਕਿ ਕਿਸਾਨਾਂ ਲਈ ਕੀ ਕੀਤਾ। ਜਿਹੜੀ ਪ੍ਰੋਬਲਮਸ ਨੇ, ਉਹਨਾਂ ਨੂੰ ਸਵੀਕਾਰ ਕਰਕੇ ਉਹਨਾਂ ਨੂੰ ਸੋਲਵ ਕਰਨ ਦਾ ਕੰਮ ਜਿਨ੍ਹਾਂ ਨੇ ਨਹੀਂ ਕੀਤਾ, ਉਹ ਅੱਜ ਉਂਗਲੀ ਕਰ ਰਹੇ ਨੇ ਉਹਨਾਂ ਦੇ ਵੱਲੋਂ ਜਿਨ੍ਹਾਂ ਨੇ ਕੰਮ ਕਰਕੇ ਦਿੱਤਾ।
ਲੇਕਿਨ ਵਜ੍ਹਾ ਕੀ ਹੈ, ਕਿਸਾਨ ਕਿਉਂ ਨਹੀਂ ਸਮਝ ਪਾ ਰਹੇ?
ਵਜ੍ਹਾ ਦੇਖੋ, ਮੈਂ ਨਹੀਂ ਨਹੀਂ, ਇਹ ਮੇਰੀ ਗੱਲ ਸੁਣੋ,
ਕਿਉਂਕਿ ਤੁਸੀਂ ਕਹਿੰਦੇ ਹੋ ਬਹੁਤ ਕੰਮ ਕੀਤੇ, ਲੇਕਿਨ ਕਿਸਾਨ ਜਿਹੜੇ ਆ ਉਹ ਨਾਰਾਜ਼ ਹੀ ਚੱਲ ਰਹੇ ਆ।
ਮੇਰੀ ਨਹੀਂ ਨਹੀਂ, ਕਿਸਾਨ ਸਾਰੇ ਜਿਨ੍ਹਾਂ ਨੂੰ ਇਹਨਾਂ ਨੇ ਸਮਝਾਉਣ ਦਾ ਮੌਕਾ ਨਹੀਂ ਦਿੱਤਾ, ਜਿਨ੍ਹਾਂ ਨੂੰ ਗੁੰਮਰਾਹ ਕਰਨ ਦਾ ਕੰਮ ਕੀਤਾ, ਉਹ ਗੱਲ ਵੱਖਰੀ ਹੈ। ਪਰ ਜਿਹੜਾ ਕੰਮ ਅਸੀਂ ਕਰਕੇ ਦਿੱਤਾ ਹੈ, ਜਿਹੜੇ ਕਿਸਾਨਾਂ ਦੇ ਹੱਥ, ਜਿਹੜੇ ਛੋਟੇ ਛੋਟੇ ਕਿਸਾਨ ਨੇ, ਇੱਕ ਘਰ 'ਚ ਚਾਰ ਭਰਾਵਾਂ ਦੇ ਵਿੱਚ ਜ਼ਮੀਨਾਂ ਵੱਟ ਗਈਆਂ ਨੇ, ਛੋਟੇ ਛੋਟੇ ਹਿੱਸੇ ਰਹਿ ਗਏ ਨੇ, ਉਹਨਾਂ ਦਾ ਹਾਲ ਜਾ ਕੇ ਪੁੱਛੋ। ਉਹਨਾਂ ਨੇ ਜਦੋਂ ਬਟਾਈ ਲਈ, ਕਟਾਈ ਲਈ, ਬਾਕੀ ਲਈ ਲੇਬਰ ਲਾਣੀ ਹੁੰਦੀ ਹੈ, ਉਹਨਾਂ ਦੇ ਕੋਲ, ਉਹਨੇ ਖੁਦ ਦੇ ਕੋਲ ਇੰਨੇ ਪੈਸੇ ਨਹੀਂ, ਕੁਛ ਨਹੀਂ। ਉਹ ਸਾਰਿਆਂ ਦੇ ਕਿਸਾਨ ਦਾ ਲੈ ਕੇ ਚੱਲਣਾ। ਜਿਹੜੇ ਮੰਡੀਆਂ ਨੇ, ਉਹਨਾਂ ਨੂੰ ਈ ਨਾਮ ਤੋਂ ਜੋੜਨ ਦਾ ਕੰਮ ਵੀ ਕੀਤਾ ਹੈ। ਮਾਈਕਰੋ ਇਰੀਗੇਸ਼ਨ ਤੇ ਕੰਮ ਚੱਲ ਰਿਹਾ ਹੈ। ਸੋਇਲ ਹੈਲਥ ਕਾਰਡ ਇਹਨਾਂ ਨੇ ਕਦੇ ਬਣਾਏ ਨਹੀਂ ਅੱਜ ਤੱਕ। ਇੱਥੇ ਕਿੰਨੇ ਕਿਸਾਨ ਕੈਂਸਰ ਤੋਂ ਮਰ ਗਏ ਨੇ, ਉਹਦਾ ਹਿਸਾਬ ਕੋਈ ਲਾ ਲੈ, ਕੋਈ ਪੁੱਛ ਲੈ ਕਿ ਸੋਇਲ ਹੈਲਥ ਕਾਰਡ ਬਣਨਾ ਚਾਹੀਦਾ ਜਾਂ ਨਹੀਂ ਬਣਨਾ ਚਾਹੀਦਾ। ਤੁਸੀਂ ਕਿਸਾਨ ਹੋ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿਹੜੀ ਖਾਦ ਪਾਣੀ ਹੈ, ਕਿਹੜੀ ਨਹੀਂ ਪਾਣੀ ਹੈ, ਕਿਹੜੀ ਖਾਦ ਜ਼ਹਿਰ ਬਣ ਗਈ ਹੈ, ਉਹ ਵੀ ਨਹੀਂ ਪਤਾ। ਉਹਦੇ ਲਈ ਜਿਨ੍ਹਾਂ ਨੇ ਕੰਮ ਨਹੀਂ ਕੀਤਾ, ਉਹ ਉਂਗਲੀ ਕਰ ਰਹੇ ਨੇ। ਉਹ ਪੋਲੀਟੀਕਲ ਤਰੀਕੇ ਨਾਲ ਗਲਤਫਹਿਮੀ ਪੈਦਾ ਕਰਕੇ ਸਾਰਿਆਂ ਦਾ ਨੁਕਸਾਨ ਕਰਨ ਦਾ ਕੰਮ ਕਰ ਰਹੇ ਨੇ। ਲੇਕਿਨ ਜਦੋਂ ਜਦੋਂ ਮੈਸੇਜ ਚੱਲਦਾ ਹੈ ਨਾ, ਲੋਕਾਂ ਨੂੰ ਵੀ ਸਮਝ ਲੱਗ ਰਿਹਾ ਕਿ ਕਿੰਨੇ ਕੰਮ ਕੀਤਾ। ਸਿਰਫ ਕਿਸਾਨਾਂ ਲਈ ਨਹੀਂ, ਪੂਰੇ ਬਾਰਡਰ ਦੇ ਜਿਹੜੇ 6000 ਦੇਸ਼ ਦੇ ਬਾਰਡਰ ਵਿਲੇਜਸ ਨੇ, ਉਹਨਾਂ ਲਈ 300 ਸਕੀਮਾਂ ਨੇ ਸੈਂਟਰ ਦੀ। ਉਹ ਸਕੀਮਾਂ ਨੂੰ ਲਾ ਕੇ ਸੈਚੂਰੇਸ਼ਨ ਤੱਕ ਪਹੁੰਚਾਉਣ ਦਾ ਕੰਮ ਇਸ ਸਰਕਾਰ ਨੇ ਕੀਤਾ। ਕੋਈ ਜਾਂਦਾ ਨਹੀਂ ਸੀ ਬਾਰਡਰ ਵਿਲੇਜਸ ਤੇ। ਅੱਜ ਤੇ ਹਰ ਮੰਤਰੀ, ਹਰ ਸੰਤਰੀ ਨੂੰ ਜਾਣਾ ਪੈਂਦਾ ਹੈ, ਰਿਪੋਰਟ ਭਰਨੀ ਪੈਂਦੀ ਹੈ। ਜਿਨ੍ਹਾਂ ਦੇ ਕੋਲ ਹੁਣ ਆਯੁਸ਼ਮਾਨ ਭਾਰਤ ਯੋਜਨਾ ਲੈ ਲਓ। ਆਯੁਸ਼ਮਾਨ ਭਾਰਤ ਯੋਜਨਾ 'ਚ 5 ਲੱਖ ਦਾ ਫਾਇਦਾ ਸਾਰਿਆਂ ਨੂੰ ਹੋਇਆ, 55 ਕਰੋੜ ਬੰਦਿਆਂ ਨੂੰ। ਉਹ ਜਿਹੜੇ ਨੇ ਉਹਨਾਂ ਦੇ ਕੋਲ ਪਹਿਲਾਂ ਤੇ ਇੱਥੇ ਹਸਪਤਾਲ ਹੀ ਨਹੀਂ ਸੀ। ਪਹਿਲਾਂ ਤੇ ਇੱਥੇ ਜਿਹੜਾ ਟੱਬਰ ਹੈ ਉਹਦੀ ਦੁਕਾਨ ਵਿਕ ਜਾਂਦੀ ਸੀ ਜਦੋਂ ਤੁਹਾਨੂੰ ਇੱਕ ਬੰਦਾ ਬਿਮਾਰ ਪੈ ਜਾਏ ਤੇ ਕੈਂਸਰ ਦਾ ਇਲਾਜ ਕਰ ਲਓ, ਹਾਰਟ ਦਾ ਆਪਰੇਸ਼ਨ ਕਰ ਲਓ, ਕੁਝ ਵੀ ਮੋਟੀ ਬਿਮਾਰੀ ਆ ਗਈ ਤੇ ਬੰਦਾ ਹੀ ਗਿਆ ਤੇ ਘਰ ਵੀ ਗਿਆ। ਹੁਣ ਉਹਨਾਂ ਤੋਂ ਨਿਜਾਤ ਦਿਲਾਉਣ ਲਈ ਇਹ ਆਯੁਸ਼ਮਾਨ ਭਾਰਤ ਯੋਜਨਾ, 5 ਲੱਖ ਦੀ ਇੰਸ਼ੋਰੈਂਸ, ਇਹੋ ਜਿਹੇ ਕੰਮ ਜਿਹੜੇ ਨੇ ਕੇਂਦਰ ਸਰਕਾਰ ਨੇ ਕਰਕੇ ਦਿੱਤੇ ਨੇ। ਸਾਰਿਆਂ ਨੂੰ ਪਤਾ ਹੈ ਜਿੰਨੇ ਕੰਮ ਹੋਏ ਨੇ, ਜਿਨ੍ਹਾਂ ਦੇ ਕੋਲ ਤਨਖਾਹਾਂ ਦੇਣ ਦੇ ਪੈਸੇ ਨਹੀਂ, ਉਹਨਾਂ ਨੇ ਕੰਮ ਕਿੱਥੋਂ ਕਰਨੇ ਨੇ? ਇਹ ਜਿੰਨੇ ਕੰਮ ਹੋਏ ਨੇ, ਇਹ ਸੈਂਟਰਲ ਗਵਰਨਮੈਂਟ ਕਰਕੇ ਹੋਏ ਨੇ। ਇੰਨੇ ਸਾਲ ਚਲੇ ਗਏ, ਲੋਕਾਂ ਦੇ ਘਰ, ਔਰਤਾਂ ਲਈ ਇੱਜ਼ਤ ਘਰ ਨਹੀਂ, ਉਹਨਾਂ ਦੇ ਕੋਲ ਟਾਇਲਟ ਨਹੀਂ ਨੇ, ਉਹਨਾਂ ਦੇ ਕੋਲ ਸੈਨੀਟਰੀ ਪੈਡ ਦੀ ਵਿਵਸਥਾ ਨਹੀਂ ਹੈ, ਉਹਨਾਂ ਦੇ ਕੋਲ ਕੰਮ ਨਹੀਂ ਹੈ। ਇਹ ਜਿਹੜੇ ਕੰਮ ਹੋਏ ਨੇ, ਇਹ ਇਹੀ 10 ਸਾਲ 'ਚ ਹੋਏ ਨੇ। ਔਰ ਉਹਨਾਂ ਦਾ ਰੀਜ਼ਨ ਇੱਕੋ ਹੈ, ਪ੍ਰਧਾਨ ਮੰਤਰੀ ਮੋਦੀ ਜੀ ਜਿਹੜੇ ਡੈਡੀਕੇਸ਼ਨ ਨਾਲ ਪੰਜਾਬ ਦੇ ਵੱਲੋਂ ਵੇਖਦੇ ਨੇ, ਪੰਜਾਬ ਲਈ ਕੰਮ ਕਰਦੇ ਨੇ, ਚਾਹੇ ਗ੍ਰਾਮੀਣ ਸੜਕ ਯੋਜਨਾ ਹੋਏ, ਚਾਹੇ ਨੈਸ਼ਨਲ ਹਾਈਵੇਜ਼ ਹੋਣ, ਚਾਹੇ ਕਰਤਾਰਪੁਰ ਕੋਰੀਡੋਰ ਹੋਏ, ਚਾਹੇ ਹੋਰ ਬਾਕੀ ਕੰਮ ਹੋਣ, ਉਹ ਸਾਰੇ ਕੰਮ ਸੈਂਟਰ ਨੇ ਕਰਕੇ ਦਿੱਤੇ ਨੇ।